ਡੀਐਸਪੀ ਸਮਰਾਲਾ ਨੇ ਦੱਸਿਆ ਕਿ ਹਾਕਮ ਸਿੰਘ ਪੁੱਤਰ ਜਗਤ ਸਿੰਘ ਪਿੰਡ ਸੈਜੋ ਮਾਜਰਾ ਨੇ ਕੰਪਲੇਂਟ ਲਿਖਾਈ ਕਿ ਉਹ ਪਿੰਡ ਗੜੀ ਤਰਖਾਣਾ ਵਿਖੇ ਕੰਮ ਕਰ ਰਹੇ ਸੀ, ਤਾਂ ਉਸ ਜਗ੍ਹਾ ਤੇ ਸਨੀ ਪੁੱਤਰ ਮਨੋਜ, ਜੋ ਕਿ ਗੜੀ ਤਰਖਾਣਾ ਦਾ ਰਹਿਣ ਵਾਲਾ ਹੈ, ਉਹ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਸੀ, ਜਿਸ ਵੱਲੋਂ ਹਾਕਮ ਸਿੰਘ ਨਾਲ ਹੱਥੋਂ-ਪਾਈ ਕੀਤੀ, ਤਾਂ ਲੜਾਈ ਦੌਰਾਨ ਸਨੀ ਨੇ ਹਾਕਮ ਸਿੰਘ ਦੇ ਗਲ ਨੂੰ ਹੱਥ ਪਾਇਆ, ਜਿਸ ਨਾਲ ਹਾਕਮ ਸਿੰਘ ਦੀ ਪੱਗ ਥੱਲੇ ਗਿਰ ਗਈ, ਜਿਸ ਤੋਂ ਬਾਅਦ ਸਨੀ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ। ਲੋਕਾਂ ਨੇ ਉਸ ਨੂੰ ਬਾਹਰ ਕੱਢ ਕੇ ਮਾਛੀਵਾੜਾ ਪੁਲਿਸ ਥਾਣੇ ਫੜਾਇਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ।
ਜੀ, ਅੱਜ ਇੱਕ ਮਾਛੀਵਾੜਾ ਸਾਹਿਬ ਦੇ ਵਿੱਚ ਹਾਕਮ ਸਿੰਘ son of Jagat Singh Saijo ਮਾਜਰੇ ਦਾ ਰਹਿਣ ਵਾਲਾ ਹੈ ਤੇ ਉੱਥੇ ਗੜੀ ਤਰਖਾਣੇ ਕੰਮ ਕਰਦੇ ਸੀ। ਇਹਨਾਂ ਵੱਲੋਂ ਕੰਪਲੇਂਟ ਆਈ ਸੀ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਵੀ ਕੁੱਟਮਾਰ ਜਿਹਦੀ ਕੀਤੀ ਹੈ। ਸੰਨੀ son of Manoj ਸੀ, ਗੜੀ ਤਰਖਾਣਾ ਦਾ, 27 ਸਾਲ ਦੀ ਉਮਰ ਹੈ। ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਹੋਣ ਕਰਕੇ ਉਹਨਾਂ ਦੀ ਲੇਡੀਜ਼ ਦੇ ਬੰਦਿਆਂ ਨਾਲ ਉੱਥੇ ਜਿਹੜਾ ਲੜਾਈ ਝਗੜਾ ਕਰਨ ਲੱਗ ਗਿਆ। ਲੜਾਈ ਝਗੜੇ ਦੇ ਦੌਰਾਨ ਹੀ ਜਿਹੜੀ ਆ ਉਹਨਾਂ ਦੇ ਗਲ ਨੂੰ ਵੀ ਹੱਥ ਪਾਇਆ ਨਾ। ਉਹ ਤੋਂ ਬਾਅਦ ਫਿਰ ਨਹਿਰ ਦੇ ਵਿੱਚ ਤੈਰਨਾ ਜਾਣਦਾ ਹੀ ਛਾਲ ਮਾਰਤੀ ਭੱਜਣ ਲਈ, ਪਰ ਮੌਕੇ ਤੋਂ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹਨੂੰ ਫੜ ਲਿਆ ਗਿਆ। ਇਹਦੇ ਖਿਲਾਫ ਇਹਦਾ ਜਿਹੜਾ ਸ਼ਰਾਬ ਦਾ ਡਾਕਟਰੀ ਮੁਆਇਨਾ ਕਰਾ ਕੇ ਰੈਲੇਵੈਂਟ ਸੈਕਸ਼ਨ ਦੇ ਤਹਿਤ ਇਹਨੂੰ ਬੁੱਕ ਕੀਤਾ ਜਾਵੇ।
ਸਰ, ਗੱਲ ਕਰੀਏ ਪਹਿਲਾਂ ਵੀ ਕ੍ਰਿਮੀਨਲ ਹੈ, ਜਿਵੇਂ ਕਹਿ ਰਹੇ ਨੇ ਲੋਕ ਵੀ ਪਹਿਲਾਂ ਵੀ ਇਹਨੇ ਵਾਰਦਾਤਾਂ ਨੂੰ ਅੰਜਾਮ।
ਨਹੀਂ, ਅਜੇ ਇਹਦੇ ਕੁੱਟਮਾਰੀ ਦੀ ਜ਼ਿਆਦਾ ਹੋਈ ਵੀ ਪਹਿਲਾਂ ਇਹਨੂੰ ਹਸਪੀਟਲ ਭੇਜਾਂਗੇ, ਉਹ ਤੋਂ ਬਾਅਦ ਫਿਰ ਉਹ ਵੀ ਦੇਖ ਲਾਂਗੇ ਇਹਦਾ ਬੈਕ ਰਿਕਾਰਡ।
ਲੁੱਟ ਖੋਹ ਵਾਲਾ ਕੋਈ ਮਾਮਲਾ ਨਹੀਂ ਇਹਦੇ?
ਮੈਂ ਲੁੱਟੋ ਮੇਰੀ ਮੁਦਈ ਨਾਲ ਵੀ ਗੱਲ ਹੋਈ ਹੈ ਵੀ ਇਹਨੇ ਲੜਾਈ ਝਗੜਾ ਕੀਤਾ, ਜਿਵੇਂ ਉਹਦੇ ਗਲ ਨੂੰ ਪਿਆ ਤਾਂ ਚੰਨੀ ਨੂੰ।
ਤੇ ਪੁਲਿਸ ਨੂੰ ਉੱਥੇ ਬੁਲਾਇਆ ਗਿਆ ਸੀਗਾ ਜੀ, ਜਿਵੇਂ ਕਹਿ ਰਹੇ ਨੇ ਕਿ ਉਹਦੇ ਵੀਡੀਓ ਦੇ ਵਿੱਚ ਵੀ?
ਮੈंने ਪੁਲਿਸ ਉਹ ਗਈ ਆ, ਪੁਲਿਸ ਨੇ ਜਦੋਂ ਨਹਿਰ ਛਾਲ ਮਾਰੀ ਆ ਲੋਕਾਂ ਦੇ ਸਹਿਯੋਗ ਨਾਲ ਜਾਂ ਪੁਲਿਸ ਹੀ ਫੜ ਕੇ ਲਗਾਈ।
ਠੀਕ ਹੈ।
ਹਾਂਜੀ।